ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਵੇਲੇ ਮੈਂ ਖੜਾ ਹਾਂ ਗੁਰਦੁਆਰਾ ਪਹਿਲੀ ਪਾਤਸ਼ਾਹੀ ਦਬਲਹਿੜ, ਜੋ ਕਿ ਆਰਐਸਪੁਰਾ ਦੇ ਬਾਰਡਰ ਇਲਾਕੇ ਦਾ ਇੱਕ ਪਿੰਡ ਹੈਗਾ। ਇਸ ਪਿੰਡ ਦੇ ਵਿੱਚ ਮੇਰੇ ਆਉਣ ਦਾ ਮਕਸਦ, ਕਿਉਂਕਿ ਇੱਥੋਂ ਦੀ ਜਿਹੜੀ ਸੰਗਤ ਹੈ, ਉਹਨਾਂ ਨੇ ਸਾਨੂੰ ਉਚੇਚੇ ਤੌਰ ਤੇ ਇੱਥੇ ਅੱਜ ਬੁਲਾਇਆ ਹੈ। ਕਿਉਂ ਬੁਲਾਇਆ ਹੈ? ਕਿਉਂਕਿ ਇਹ ਆਉਣ ਵਾਲਾ ਜਿਹੜਾ ਸ਼ਹੀਦੀ ਦਿਹਾੜਾ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਦਾ, ਜੋ ਜੂਨ ਮਹੀਨੇ ਦੇ ਵਿੱਚ ਆਉਂਦਾ ਹੈ, ਉਹਨਾਂ ਨੂੰ ਸਮਰਪਿਤ, ਉਸ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਥੋਂ ਦੀ ਦਬਲਹਿੜ ਪਿੰਡ ਦੀ ਸਾਰੀ ਸਮੂਹ ਸੰਗਤ ਜਿਹੜੀ ਹੈ ਅਤੇ ਇਲਾਕੇ ਦੇ ਹੋਰ ਵੀ ਆਂਢ ਗੁਆਂਢ ਦੇ ਇਲਾਕਿਆਂ ਦੀ ਜਿਹੜੀ ਸੰਗਤ ਹੈ, ਸਾਰੇ ਮਿਲ ਕੇ ਇਹ ਸ਼ਹੀਦੀ ਪੁਰਬ ਜਿਹੜਾ ਹੈ ਜੂਨ ਮਹੀਨੇ ਦੇ ਵਿੱਚ ਮਨਾਉਣ ਜਾ ਰਹੇ ਨੇ। ਇਹਨਾਂ ਦੇ ਨਾਲ ਹੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਇੱਥੇ ਦੀ ਜਿਹੜੀ ਸਾਰੀ ਸੰਗਤ ਅਤੇ ਜਿਹੜੇ ਵੀ ਅਹ, ਸੱਜਣ ਜੁੜੇ ਨੇ। ਸਭ ਤੋਂ ਪਹਿਲਾਂ ਮੈਂ ਗੱਲਬਾਤ ਕਰਾਂਗਾ ਅ, ਵੀਰ ਵੀਰ ਜੀ ਨਾਲ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਵੀਰ ਜੀ, ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਅੱਜ ਸਾਰੀ ਸੰਗਤ ਇੱਥੇ ਇਕੱਠੀ ਹੋਈ ਹੈ, ਕੀ ਮਕਸਦ ਸੀ ਤੁਹਾਡਾ?
ਵੀਰ ਜੀ, ਇਹ ਸੰਗਤ ਜੋ ਇਕੱਠੀ ਹੋਈ ਹੈ, ਇਹ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਜੋ ਸ਼ਹੀਦੀ ਦਿਹਾੜਾ ਆ ਰਿਹਾ, ਉਹਨੂੰ ਮਨਾਉਣਾ ਕਰ ਰਹੇ ਨੇ ਜੋ ਸਮਾਗਮ ਦੇ ਰੂਪ ਦੇ ਵਿੱਚ।
ਜੀ ਜੀ
ਤੇ ਖੁੱਲੇ ਪੰਡਾਲ ਜਿਹੜੇ ਇਹਨਾਂ ਨੇ ਦਬਲਹਿੜ ਨਗਰ ਦੀ ਸੰਗਤ ਨੇ ਸਜਾਉਣੇ ਹਨ ਤੇ ਉਸ ਦੇ ਵਿੱਚ Amrit Sanchar ਵੀ ਇਹਨਾਂ ਨੇ ਰੱਖਿਆ ਹੈ, ਜੋ ਕਿ ਛੇ ਆਪਣਾ ਛੇ ਜੂਨ ਨੂੰ ਅਖੰਡ ਪਾਠ ਸਾਹਿਬ ਰੱਖਣੇ ਹਨ ਤੇ ਅੱਠ ਜੂਨ ਨੂੰ ਜਿਹੜੇ ਦੋ ਹਜ਼ਾਰ ਚੌਵੀ ਨੂੰ ਜਿਹੜਾ ਇਹਨਾਂ ਨੇ ਭੋਗ ਪਾਣਾ ਹੈ।
ਹੂੰ।
ਉਸ ਦੇ ਉਪਰੰਤ ਜੋ ਬਾਰਾਂ ਵਜੇ ਜੋ Amrit Sanchar ਰੱਖਿਆ ਹੈ ਇਹਨਾਂ ਨੇ, ਔਰ ਸ਼ਾਮ ਨੂੰ ਜੋ ਹੈ ਖੁੱਲੇ ਪੰਡਾਲ ਅ, ਦੀਵਾਨ ਸੱਜਣਗੇ, ਜੋ ਦਬਲਹਿੜ ਨੀਅਰ ਪੈਟਰੋਲ ਪੰਪ ਦੇ ਕੋਲ ਜਗ੍ਹਾ ਹੈ, ਉੱਥੇ ਇਹ ਦੀਵਾਨ ਸੱਜਣਗੇ ਵੀਰ ਜੀ।
ਅ, ਮੈਂ ਦਰਸ਼ਕਾਂ ਨੂੰ ਦੱਸ ਦਿਆਂ ਕਿ ਜਿਵੇਂ ਵੀਰ ਅਮਰਜੀਤ ਸਿੰਘ ਨੇ ਕਿਹਾ ਹੈ ਕਿ ਛੇ ਜੂਨ ਨੂੰ ਸਵੇਰੇ ਨੌਂ ਵਜੇ ਅ, ਜਿਹੜਾ ਹੈ ਅਖੰਡ ਪਾਠ ਸਾਹਿਬ ਜੀ ਦੀ ਆਰੰਭਤਾ ਹੋਵੇਗੀ ਅਤੇ ਅੱਠ ਜੂਨ ਨੂੰ ਸਵੇਰੇ ਨੌਂ ਵਜੇ ਅਖੰਡ ਪਾਠ ਸਾਹਿਬ ਦਾ ਭੋਗ ਪਏਗਾ ਅਤੇ ਉਪਰੰਤ ਜੋ ਉਸੇ ਦਿਨ ਅੱਠ ਜੂਨ ਨੂੰ ਬਾਰਾਂ ਵਜੇ ਦੇ ਕਰੀਬ ਜਿਹੜਾ ਹੈ ਉਹ Amrit Sanchar ਕੀਤਾ ਜਾਵੇਗਾ। ਸਾਰੇ ਹੀ Amrit Sanchar ਵਾਲੇ ਦਿਨ ਜਿਹੜੇ ਵੀ ਅੰਮ੍ਰਿਤ ਅਭਿਲਾਖੀ ਅਹ ਜਿਹੜੇ ਸੱਜਣ ਨੇ, ਜਿਹੜੇ ਜੀਵ ਨੇ, ਜਿਹੜੇ ਅੰਮ੍ਰਿਤ ਦੀ ਦਾਤ ਲੈਣਾ ਚਾਹੁੰਦੇ ਨੇ, ਗੁਰੂ ਵਾਲੇ ਬਣਨਾ ਚਾਹੁੰਦੇ ਨੇ, ਉਹ ਅੱਠ ਤਰੀਕ ਨੂੰ ਤਿਆਰ ਬਰ ਤਿਆਰ ਕੇਸੀ ਇਸ਼ਨਾਨ ਕਰਕੇ ਇਸ ਸਮਾਗਮ ਤੋਂ ਪਹਿਲਾਂ ਜਿਹੜਾ ਅਹ, ਬਾਰਾਂ ਵਜੇ Amrit Sanchar ਹੋਵੇਗਾ, ਇਸੇ ਗੁਰਦੁਆਰਾ ਇਸੇ ਗੁਰਦੁਆਰਾ ਸਾਹਿਬ ਹੀ ਨਾ ਭਾਜੀ? ਇਸੇ ਗੁਰਦੁਆਰਾ ਸਾਹਿਬ, ਗੁਰਦੁਆਰਾ ਪਹਿਲੀ ਪਾਤਸ਼ਾਹੀ, ਜੋ ਕਿ ਮੇਨ ਰੋਡ ਦਬਲਹਿੜ ਬਾਜ਼ਾਰ ਦੇ ਵਿੱਚ ਹੀ ਹੈਗਾ, ਇੱਥੇ ਹੋਏਗਾ। ਆਪ ਸੱਜਣਾਂ ਨੂੰ, ਜਿਹੜੇ ਵੀ ਅੰਮ੍ਰਿਤ ਅਭਿਲਾਖੀ ਸੱਜਣ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਤਿਆਰ ਬਰ ਤਿਆਰ ਹੋ ਕੇ ਕੇਸੀ ਇਸ਼ਨਾਨ ਕਰਕੇ ਉਹ ਇੱਥੇ ਛੇਤੀ ਤੋਂ ਛੇਤੀ, ਮਤਲਬ ਦਸ ਵਜੇ ਦੇ ਕਰੀਬ ਪਹੁੰਚ ਜਾਣ, ਤਾਂ ਜੋ ਬਾਰਾਂ ਵਜੇ Amrit Sanchar ਸ਼ੁਰੂ ਹੋ ਜਾਏ। ਅ, ਵੀਰ ਗੁਰਵਿੰਦਰ ਸਿੰਘ ਜੀ ਵੀ ਸਾਡੇ ਨਾਲ ਜੁੜੇ ਨੇ। ਗੁਰਵਿੰਦਰ ਸਿੰਘ ਜੀ, ਕੀ ਸੁਨੇਹਾ ਦੇਣਾ ਚਾਹੋਗੇ ਸੰਗਤਾਂ ਨੂੰ ਇਸ ਦਿਨ ਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਸਮੂਹ ਸੰਗਤ ਅੱਗੇ ਇਹੀ ਬੇਨਤੀ ਹੈ ਕਿ ਜੋ ਅੱਠ ਤਰੀਕ ਅੱਠ ਜੂਨ ਦੋ ਹਜ਼ਾਰ ਚੌਵੀ ਨੂੰ ਜੋ ਅਸੀਂ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਮਹਾਰਾਜ ਦਾ ਜੋ ਸ਼ਹੀਦੀ ਦਿਹਾੜਾ ਮਨਾਉਣ ਜਾ ਰਹੇ ਹਾਂ, ਉਹਦੇ ਵਿੱਚ ਸੰਗਤਾਂ ਅੱਗੇ ਇਹੀ ਅਪੀਲ ਹੈ, ਪੂਰੀ ਨਗਰ ਨਿਵਾਸੀ ਅ, ਸੰਗਤਾਂ ਅੱਗੇ ਅਤੇ ਇਲਾਕੇ ਦੀ ਸੰਗਤਾਂ ਅੱਗੇ ਇਹੋ ਹੀ ਅਪੀਲ ਹੈ ਕਿ ਇਸ ਸਮਾਗਮ ਨੂੰ ਅਟੈਂਡ ਕਰਨ ਦੀ ਵੱਧ ਤੋਂ ਵੱਧ, ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰਨੀ, ਜਿਹਦੇ ਵਿੱਚ ਅਸੀਂ ਛੇ ਤਰੀਕ ਛੇ ਜੂਨ ਦੋ ਹਜ਼ਾਰ ਚੌਵੀ ਨੂੰ ਅਖੰਡ ਪਾਠ ਦੀ ਆਰੰਭਤਾ ਹੋਵੇਗੀ ਔਰ ਅੱਠ ਤਰੀਕ ਨੂੰ ਭੋਗ ਪਾਏ ਜਾਣਗੇ। ਉਸ ਤੋਂ ਉਪਰੰਤ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ Amrit Sanchar ਕੀਤਾ ਜਾਵੇਗਾ, ਜਿਹਦੇ ਵਿੱਚ ਅੰਮ੍ਰਿਤਸਰ ਸਾਹਿਬ ਤੋਂ, ਦਰਬਾਰ ਸਾਹਿਬ ਤੋਂ ਪੰਜ ਸਿੰਘ ਸਾਹਿਬ ਆਣਗੇ ਅਤੇ ਜਿਹਦੇ ਵਿੱਚ ਕਕਾਰਾਂ ਦੀ ਸੇਵਾ ਫ੍ਰੀ ਹੈ। ਉਸ ਤੋਂ ਉਪਰੰਤ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਅ, ਸਮਾਗਮ ਹੈ ਜੋ ਪੈਟਰੋਲ ਪੰਪ ਦੇ ਨਜ਼ਦੀਕ।
ਇਹ ਦਬਲੈੜ ਦੇ ਵਿੱਚ ਜਿਹੜਾ ਪੈਟਰੋਲ ਪੰਪ ਹੈ ਬਾਹਰੋਂ ਬਾਹਰ, ਉਹਦੇ ਨਜ਼ਦੀਕ ਹੈਗਾ।
ਜੀ ਵੀਰ ਜੀ, ਜੀ ਵੀਰ ਜੀ, ਉਹਦੇ ਨਜ਼ਦੀਕ ਪੰਡਾਲ, ਖੁੱਲਾ ਪੰਡਾਲ ਸਜਾਇਆ ਜਾਏਗਾ ਅਤੇ ਜੇ ਉਹਦੇ ਵਿੱਚ ਜੋ ਪਹੁੰਚ ਰਹੇ ਹਨ ਸਾਡੇ ਕੋਲ ਰਾਗੀ ਜਥਾ ਦਰਬਾਰ ਸਾਹਿਬ ਤੋਂ ਭਾਈ ਸਿਮਰਪ੍ਰੀਤ ਸਿੰਘ ਜੀ ਹਜੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਅਤੇ ਢਾਡੀ ਜਥਾ ਹੈ ਜੋ ਸਤਨਾਮ ਸਿੰਘ ਲਾਲੂ ਘੁੰਮਣ ਵਾਲੇ ਅਤੇ ਭਾਈ ਕਮਰ ਚੜਤ ਸਿੰਘ All India Sikh Student Federation ਤੋਂ ਅਤੇ ਭਾਈ ਪਰਮਜੀਤ ਸਿੰਘ ਕਸ਼ਮੀਰ ਵਾਲੇ ਅਤੇ ਭਾਈ ਰਜਿੰਦਰ ਸਿੰਘ ਜੰਮੂ ਵਾਲੇ ਰਾਗੀ ਜਥਾ ਅਤੇ ਢਾਡੀ ਜਥਾ ਅ, ਸਾਰੇ ਇੱਥੇ ਪਹੁੰਚ ਰਹੇ ਹਨ ਅਤੇ ਸੰਗਤਾਂ ਨੂੰ ਮੈਂ ਇਹੋ ਹੀ ਅਪੀਲ ਕਰਦਾ ਹਾਂ ਕਿ ਵੱਧ ਤੋਂ ਵੱਧ ਪਹੁੰਚ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਜੀ।
ਤੋ ਜਿਵੇਂ ਤੁਸੀਂ ਦੇਖਿਆ ਕਿ ਕਿਹੜੇ ਕਿਹੜੇ ਸੱਜਣ ਜਿਹੜੇ ਇੱਥੇ ਪਹੁੰਚ ਰਹੇ ਨੇ, ਉਚੇਚੇ ਤੌਰ ਤੇ ਪ੍ਰਚਾਰਕ, ਢਾਡੀ ਜਥੇ ਅਤੇ ਅ, ਜੋ ਰਾਗੀ ਜਥੇ ਅ, ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਵੀ ਇੱਥੇ ਪਹੁੰਚ ਰਹੇ ਨੇ। ਅ, ਸਾਡੇ ਨਾਲ ਹੋਰ ਵੀ ਅ, ਸੱਜਣ ਜੁੜੇ ਨੇ। ਕੀ ਨਾਮ ਹੈ ਵੀਰ ਜੀ ਤੁਹਾਡਾ?
ਬਰਕਤ ਸਿੰਘ।
ਅ, ਬਰਕਤ ਸਿੰਘ ਜੀ, ਅੱਜ ਤੁਸੀਂ ਸਾਰੇ ਪਿੰਡ ਦੇ ਵਾਸੀ ਜਿਹੜੇ ਇੱਥੇ ਇਕੱਠੇ ਹੋਏ ਹੋ, ਬੜਾ ਅੱਛਾ ਵੀ ਲੱਗ ਰਿਹਾ ਹੈ ਔਰ ਇੱਕ ਬੜਾ ਸੋਹਣਾ ਸੁਨੇਹਾ ਵੀ ਜਾ ਰਿਹਾ ਹੈ। ਤੁਸੀਂ ਸੰਗਤ ਦੇ ਅੱਗੇ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀ ਸੰਗਤ ਦੇ ਅੱਗੇ ਸਾਡੀ ਬੇਨਤੀ ਹੈ ਕਿ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸਾਡੀਆਂ ਦਬਲੈੜ ਦੇ ਨਗਰ ਦੀਆਂ ਸਾਰੀਆਂ ਹੀ ਸੰਗਤਾਂ ਮਿਲ ਕੇ ਨੌਜਵਾਨ ਦੇ ਅ, ਸਾਥ ਨਾਲ ਇੱਕ ਬਹੁਤ ਹੀ ਵਿਸ਼ਾਲ ਸਮਾਗਮ ਜਿਹੜਾ ਹੈ ਗੁਰੂ ਅਰਜਨ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਮਨਾਇਆ ਜਾ ਰਿਹਾ ਹੈ। ਇਸ ਦੇ ਵਾਸਤੇ ਕਿਉਂ ਮਨਾਇਆ ਜਾ ਰਿਹਾ ਹੈ ਕਿ ਗੁਰੂ ਅਰਜਨ ਪਾਤਸ਼ਾਹ ਨੇ ਮਾਨਵਤਾ ਵਾਸਤੇ ਬਹੁਤ ਕੁਝ ਕੀਤਾ ਹੈ, ਕਿਉਂਕਿ ਸਿੱਖ ਲਾਹੌਰ ਦੇ ਬਾਅਦ ਗੁਰੂ ਅਰਜਨ ਪਾਤਸ਼ਾਹ ਜੀ ਨੇ ਸਿੱਖੀ ਕੇਂਦਰ ਜਿਹੜਾ ਸੀ ਉਹ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਕਾਇਮ ਕੀਤਾ ਤਾਂ ਕਿ ਸਿੱਖ ਕੌਮ ਨੂੰ ਉੱਥੋਂ ਅ, ਸੇਧ ਮਿਲ ਸਕੇ।
ਔਰ ਇਹਨਾਂ ਦੇ ਨਾਲ ਹੀ ਗੁਰੂ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਨੀਂਹ ਪੱਥਰ ਸੀ, ਉਹ ਇਹਨਾਂ ਦੇ ਪਿਤਾ ਗੁਰੂ ਰਾਮਦਾਸ ਜੀ ਨੇ ਰੱਖਿਆ ਸੀ ਔਰ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਉਸ ਕੇਂਦਰ ਨੂੰ ਕੰਪਲੀਟ ਕੀਤਾ ਸੀ। ਔਰ ਉਸ ਦੇ ਨਾਲ ਨਾਲ ਹੀ ਗੁਰੂ ਅਰਜਨ ਪਾਤਸ਼ਾਹ ਨੇ ਬਾਕੀ ਗੁਰੂ ਸਾਹਿਬਾਨ ਦੀ ਬਾਣੀ ਜਿਹੜੀ ਸੀ, ਉਸ ਨੂੰ ਇਕੱਠਿਆਂ ਕਰਕੇ ਇੱਕ ਗ੍ਰੰਥ ਸਾਹਿਬ ਦੀ ਜਿਹੜੀ ਹੈ ਸੰਪਾਦਨਾ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਇੱਕ ਸਿੱਖ ਕੌਮ ਵਾਸਤੇ ਨਹੀਂ ਇਹ ਜਿਹੜਾ ਗ੍ਰੰਥ ਸਾਹਿਬ ਬਣਾਇਆ ਹੈ, ਇਹ ਪੂਰੀ ਹੀ ਮਾਨਵਤਾ ਵਾਸਤੇ ਬਣਾਇਆ ਹੈ। ਜੇ ਕੋ ਖਾਏ ਜੇ ਕੋ ਪਹੁੰਚੇ ਤਿਸ ਕਾ ਹੋਏ ਉਧਾਰੋ।
ਉਧਾਰੋ।
ਇਸ ਕਰਕੇ ਗੁਰੂ ਅਰਜਨ ਦੇਵ ਜੀ ਦੀ ਜਿਹੜਾ ਸ਼ਹੀਦੀ ਸੀ, ਕੋਈ ਖਾਸ ਉਹ ਨਹੀਂ ਸੀ ਹੈ ਵੀ ਆਮ ਨਹੀਂ ਸੀ ਹੈ, ਕਿਉਂਕਿ ਇਹ ਮਾਮੂਲੀ ਜੇ ਕਾਰਨਾਮੇ ਦੇ ਉੱਤੇ, ਕਿਉਂਕਿ ਉਹਨਾਂ ਦੀ ਵੱਧਦੀ ਹੋਈ ਤਾਕਤ ਨੂੰ ਦੇਖ ਕੇ ਜਿਹੜੀਆਂ ਦੂਸਰੀਆਂ ਕੌਮਾਂ ਸਨ, ਉਹ ਬਰਦਾਸ਼ਤ ਨਹੀਂ ਕਰ ਰਹੀਆਂ ਸਨ।
ਮਤਲਬ ਆਮ ਨਹੀਂ ਸੀ।
ਇਸ ਕਰਕੇ ਉਹਨਾਂ ਦਾ ਜਿਹੜੀ ਇਹ ਸ਼ਹੀਦੀ ਹੋਈ ਔਰ ਉਹਨਾਂ ਦਾ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ, ਉਹ ਪਿੰਡ ਦੀਆਂ ਸਾਰੀਆਂ ਸੰਗਤਾਂ ਨਾਲ ਰਲ ਕੇ ਮਨਾਇਆ ਜਾ ਰਿਹਾ। ਔਰ ਇਸ ਦਾ ਵੇਰਵਾ ਇਸ ਤਰ੍ਹਾਂ ਹੈ ਕਿ ਛੇ ਜੂਨ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਆਰੰਭਤਾ ਹੋਏਗੀ ਔਰ ਅੱਠ ਜੂਨ ਨੂੰ ਅਹ, ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣਗੇ।
ਜੀ।
ਉਸ ਦੇ ਉਪਰੰਤ, ਭੋਗ ਦੇ ਉਪਰੰਤ Amrit Sanchar ਜਿਹੜਾ ਹੈ, ਉਹ ਕ- ਰੱਖਿਆ ਜਾਏਗਾ, ਕੀਤਾ ਜਾਏਗਾ।
ਜੀ।
ਔਰ ਉਸ ਦੇ ਬਾਅਦ ਸ਼ਾਮ ਨੂੰ ਛੇ ਵਜੇ ਨਗਰ ਅ, ਕੀਰਤਨ ਜਿਹੜਾ ਹੈ, ਨਹੀਂ, ਇਹ ਕੀਰਤਨ ਹੈ ਜਿਹੜਾ ਕੀਰਤਨ ਦਰਬਾਰ ਜਿਹੜਾ, ਉਹ ਛੇ ਤੋਂ ਲੈ ਕੇ ਬਾਰਾਂ ਵਜੇ ਤੱਕ ਚੱਲਦਾ ਰਹੇਗਾ, ਜਿਹਦੇ ਵਿੱਚ ਅ, ਸੰਗਤਾਂ ਦੀ ਤਰਫੋਂ, ਦਬਲੇਹੜ ਦੀਆਂ ਸੰਗਤਾਂ ਦੇ ਵੱਲੋਂ ਪੂਰੇ ਅ, ਇਹ ਵੀ ਲੰਗਰ ਦੀ ਜਿਹੜੀ ਹੈ ਪ੍ਰਥਾ ਹੈ, ਉਹ ਵੀ ਪੂਰੀ ਧੂਮਧਾਮ ਦੇ ਨਾਲ ਮਨਾਈ ਜਾਏਗੀ।
ਕੀਰਤਨ ਦਰਬਾਰ ਜਿਹੜਾ। ਜੀ। ਤਾਂ ਜਿਵੇਂ ਤੁਸ- ਜਿਵੇਂ ਤੁਸੀਂ ਦੇਖਿਆ ਕਿ ਵੀਰ ਜੀ ਨੇ ਦੱਸਿਆ ਕਿ ਅ, ਸ਼ਾਮ ਦੇ ਛੇ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਅੱਠ ਜੂਨ ਦੋ ਹਜ਼ਾਰ ਚੌਵੀ ਨੂੰ ਜਿਹੜਾ ਇਹ ਸ਼ਹੀਦੀ ਸਮਾਗਮ ਜਿਹੜਾ ਹੈ, ਦਬਲੇਹੜ ਦੇ ਬਾਹਰੋਂ ਬਾਹਰ ਪੈਟਰੋਲ ਪੰਪ ਦੇ ਬਿਲਕੁਲ ਨਜ਼ਦੀਕ ਇਹ ਪੰਡਾਲ ਖੁੱਲੇ ਦੇ ਵਿੱਚ ਜਿਹੜਾ ਹੈ ਇਹ ਮਨਾਇਆ ਜਾਵੇਗਾ, ਜਿੱਥੇ ਕਿ ਅ, ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਹੁੰਮ ਹੁਮਾ ਕੇ ਜਿਹੜਾ ਹੈ ਇਹਨਾਂ ਜਗ੍ਹਾ ਤੇ ਪਹੁੰਚੋ। ਸਾਡੇ ਨਾਲ ਕੈਪਟਨ ਹਜ਼ਾਰਾ ਸਿੰਘ ਜੀ ਵੀ ਜੁੜੇ ਨੇ। ਅ, ਕੈਪਟਨ ਸਾਹਿਬ, ਇਹ ਇੱਕ ਬਹੁਤ ਵੱਡਾ ਉਪਰਾਲਾ ਹੈ। ਮੇਰੇ ਖਿਆਲ ਦੇ ਵਿੱਚ ਸ਼ਾਇਦ ਐਡਾ ਵੱਡਾ ਸਮਾਗਮ ਜਿਹੜਾ ਇਹ ਪਹਿਲੀ ਵਾਰ ਦਬਲੇਹੜ ਦੇ ਵਿੱਚ ਹੋ ਰਿਹਾ ਹੈ।
ਪਹਿਲੇ ਵੀ ਕਰਾਇਆ ਸੀ, ਦਾ ਕਰਾਇਆ ਸੀ।
ਤੇ- ਹਾਂ, ਤੋਂ ਅੱਜ ਦੇ ਸਮੇਂ ਦੇ ਸਮੇਂ ਨੂੰ ਮੁੱਖ ਰੱਖਦੇ ਹੋਏ, ਜਿਵੇਂ ਕਿ ਨੌਜਵਾਨ ਜਿਹੜੇ ਨੇ ਅਹ, ਆਪਣਾ ਜਿਹੜਾ ਰਸਤਾ ਹੈ ਗੁਰਮਤਿ ਦਾ, ਉਹਨੂੰ ਭਟਕ ਜੋ ਉਹਦੇ ਤੋਂ ਭਟਕ ਕੇ ਕੁਰਾਹੇ ਪੈ ਰਹੇ ਨੇ, ਖਾਸ ਕਰਕੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਨਸ਼ਿਆਂ ਦੀ ਜਿਹੜੀ ਮਾਰ ਬੜੀ ਪੈ ਰਹੀ ਹੈ, ਇਸ ਸਮਾਗਮ ਦੇ ਨਾਲ ਉਹਦੇ ਉੱਤੇ ਵੀ ਕੋਈ ਚੋਟ ਪਵੇਗੀ?
ਬਹੁਤ ਜ਼ਿਆਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਜ਼ਾਰਾ ਸਿੰਘ ਦਬਲੈੜ।
ਜੀ।
ਅਸੀਂ ਸਾਰੀ ਦਬਲੈੜ ਦੀ ਸਿੱਖ ਸੰਗਤ ਔਰ ਨਾਲ ਲਾਗੇ ਦੇ ਜਿਹੜੇ ਜੁੜੇ ਪਿੰਡ ਹਨ, ਸਾਰੇ ਮਿਲ ਕੇ ਅਸੀਂ ਇਹ ਸਮਾਗਮ ਕਰਵਾ ਰਹੇ ਹਾਂ।
ਜੀ।
ਇਹ ਸਮਾਗਮ ਇਸ ਕਰਕੇ ਕਰਵਾ ਰਹੇ ਹਾਂ, ਇੱਕ ਤੇ ਸ਼ਹੀਦੀ ਗੁਰਪੁਰਬ ਗੁਰੂ ਗੁਰੂ ਪੰਜਵੇਂ ਪਾਤਸ਼ਾਹੀ ਗੁਰੂ ਸਾਹਿਬ ਗੁਰੂ ਸਾਹਿਬ ਦਾ ਹੈ, ਉਹਦੇ ਬਾਰੇ ਲੋਕਾਂ ਨੂੰ ਪਤਾ ਲੱਗ ਜਾਏ, ਜਿਹੜੀ ਆਉਣ ਵਾਲੀ ਪਨੀਰੀ ਹੈ ਇਹਨਾਂ ਨੂੰ ਪਤਾ ਲੱਗੇ।
ਜੀ।
ਦੂਸਰਾ Amrit Sanchar ਵੀ ਕਰਾ ਰਹੇ ਹਾਂ, ਇਹਨਾਂ Amrit Sanchar ਵੀ ਕਰਨਾ ਚਾਹੀਦਾ। ਮੇਰੇ ਹੱਥ ਜੋੜ ਕੇ ਦੋਨਾਂ ਬੇਨਤੀ ਇਹੀ ਹੈ ਤੇ ਜ਼ਿਆਦਾ ਤੋਂ ਜ਼ਿਆਦਾ Amrit Sanchar ਵਿੱਚ ਵੀ ਆਓ। ਔਰ ਇਹ ਜ਼ਿਆਦਾ ਜਿਹੜੇ ਸਾਡੀ ਯੂਥ ਹੈ, ਇਹ ਜ਼ਿਆਦਾ ਨਸ਼ਿਆਂ ਵੱਲ ਜਾ ਰਹੀ ਹੈ।
ਬਿਲਕੁਲ।
ਅਸੀਂ ਕੋਸ਼ਿਸ਼ ਕਰਨੇ ਆ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਸਾਡੀ ਯੂਥ ਹੈ ਗੁਰੂ ਸਾਹਿਬ ਦੇ ਲੜ ਲੱਗੇ ਔਰ ਜ਼ਿਆਦਾ ਤੋਂ ਜ਼ਿਆਦਾ ਆਪਣੀ ਜ਼ਿਆਦਾ ਪੜ੍ਹ ਪੜ੍ਹਾਈ ਲਿਖਾਈ ਕਰਨ ਔਰ ਉੱਚ- ਅੱਛੇ ਅੱਛੇ ਨੌਕਰੀਆਂ ਪਾਉਣ ਔਰ ਨੌਕਰੀ ਕਰਕੇ ਨੌਕਰੀ ਤੇ ਜਾ ਕੇ ਵੱਡੇ ਵੱਡੇ ਰੁਤਬਿਆਂ ਦੇ ਅਫਸਰ ਬਣਨ ਔਰ ਜਾ ਕੇ ਲੋਕਾਂ ਦੀ ਸੇਵਾ ਕਰਨ।
ਬਿਲਕੁਲ।
ਇਹ ਗੁਰੂ ਸਾਹਿਬ ਨੇ ਕਿਹਾ, ਸੇਵਾ ਕਰਨੀ ਹੈ, ਸੇਵਾ ਤੇ ਉਹਦੇ ਬਾਅਦ ਕਿਰਤ ਕਰਨੀ। ਗੁਰੂ ਨਾਨਕ ਸਾਹਿਬ ਨੇ ਕਿਹਾ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ।
ਤੇ ਵੰਡ ਛਕਣਾ ਜੀ।
ਇਹ ਸਾਨੂੰ ਇਹ ਦੱਸਿਆ। ਬਾਕੀ ਲੰਗਰ ਵੀ ਉੱਤੇ ਚੱਲਣਗੇ। ਇੱਕ ਗੁਰੂ ਸਾਹਿਬ ਸਾਡੇ ਬਾਬਾ ਨਾਨਕ ਜੀ ਵੀਹ ਰੁਪਏ ਦੀ ਐਫ ਡੀ ਕਰਾ ਗਏ ਸੀ ਤੇ ਉਹ ਅੱਜ ਤੱਕ ਚੱਲ ਰਹੀ ਹੈ। ਜਿੱਥੇ ਵੀ ਜਾਓ ਉੱਥੇ। ਇੱਕ ਮੁਸਲਮਾਨ ਯਾਤਰਾ ਵਾਸਤੇ ਗਿਆ ਤੇ ਆ ਕੇ ਯਾਤਰਾ ਜੂਤਰਾ ਕਰਕੇ ਸਾਰੇ ਮੁਲਕ ਦੀ ਉਹਨੇ ਪੂਰੇ ਮੁਲਕਾਂ ਦੀ ਆ ਕੇ ਚੁੱਪ ਕਰਕੇ ਬੈਠ ਗਿਆ ਉੱਥੇ।
ਜੀ।
ਤੇ ਮਾਂ ਕਹਿਣ ਲੱਗੀ, ਬੇਟੇ ਤੂੰ ਬੜੀ ਯਾਤਰਾ ਵੀ ਕਰਕੇ ਆ ਗਿਆ, ਤੂੰ ਕੀ ਗੱਲ ਚੁੱਪਚਾਪ ਕਿਉਂ ਬੈਠਾ ਹੈ?
ਜੀ।
ਕਹਿੰਦਾ, ਮਾਤਾ ਮੈਨੂੰ ਇਹ ਪਤਾ ਨਹੀਂ ਲੱਗਦਾ ਕਿ ਅਸੀਂ ਮੰਦਰ ਜਾਈਏ, ਮਸਜਿਦ ਜਾਈਏ, ਮਸਜਿਦ ਕਿਤੇ ਵੀ ਜਾਈਏ ਕੋਈ ਲੰਗਰ ਨਹੀਂ ਹੈ, ਲੇਕਿਨ ਅਸੀਂ ਜਦੋਂ ਗੁਰੂ ਘਰ ਜਾਂਦੇ ਆ ਤੇ ਗੁਰੂ ਘਰ ਕਿਤੇ ਵੀ ਚਲੇ ਜਾਈਏ ਚੌਵੀ ਘੰਟੇ ਲੰਗਰ ਤਿਆਰ ਹੁੰਦਾ ਹੈ।
ਜੀ।
ਉਸ ਮਾਤਾ ਨੇ ਉਸ ਮਾਤਾ ਨੇ ਜਵਾਬ ਦਿੱਤਾ, ਇਹਨਾਂ ਦਾ ਬਾਬਾ ਨਾਨਕ ਜਿਹੜੀ ਪਹਿਲੀ ਪਾਤਸ਼ਾਹੀ ਸੀ ਉਹ ਵੀਹ ਰੁਪਏ ਦੀ ਐਫ ਡੀ ਕਰਾ ਗਿਆ ਸੀ। ਉਸ ਐਫ ਡੀ ਦਾ ਲੰਗਰ ਜਿਹੜਾ ਅੱਜ ਤੱਕ ਇੱਥੇ ਚੱਲ ਰਿਹਾ, ਉਹ ਮੁੱਕੇ ਹੀ ਨਹੀਂ ਔਰ ਨਾ ਲੰਗਰ ਮੁੱਕਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ। ਤੋ ਦਰਸ਼ਕੋ, ਜਿਵੇਂ ਤੁਸੀਂ ਦੇਖਿਆ ਕਿ ਅਹ, ਸਮੂਹ ਸੰਗਤ ਜਿਹੜੀ ਹੈ ਦਬਲੈੜ ਦੀ ਅੱਜ ਇਕੱਠੀ ਹੋਈ ਹੈ ਇਹ ਸੁਨੇਹਾ ਲੈ ਕੇ, ਖਾਸ ਕਰਕੇ ਨੌਜਵਾਨਾਂ ਦੇ ਲਈ ਕਿ ਅੰਮ੍ਰਿਤ ਛਕੋ ਸਿੰਘ ਸਜੋ ਦਾ ਜਿਹੜਾ ਇੱਕ ਨਾਰਾ ਹੈ ਉਹਨੂੰ ਬੁਲੰਦ ਕਰਦੇ ਹੋਏ ਛੇ ਤਰੀਕ ਨੂੰ ਅਹ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਅਖੰਡ ਪਾਠ ਸਾਹਿਬ ਨੇ ਉਹ ਰੱਖੇ ਜਾਣਗੇ ਇਸੇ ਗੁਰਦੁਆਰਾ ਸਾਹਿਬ, ਗੁਰਦੁਆਰਾ ਪਹਿਲੀ ਪਾਤਸ਼ਾਹੀ ਦੇ ਦਬਲੈਹੜ ਵਿਖੇ, ਅਤੇ ਅੱਠ ਜੂਨ ਨੂੰ ਸਵੇਰੇ ਨੌਂ ਵਜੇ ਉਹਦਾ ਅ, ਸੰਪੂਰਨਤਾ ਕਰਕੇ ਭੋਗ ਪਾਇਆ ਜਾਵੇਗਾ ਅਤੇ ਉਪਰੰਤ ਬਾਰਾਂ ਵਜੇ ਜੋ Amrit Sanchar ਕੀਤਾ ਜਾਵੇਗਾ। ਅੰਮ੍ਰਿਤ ਅਭਿਲਾਖੀ ਸੱਜਣ, ਅੰਮ੍ਰਿਤ ਅਭਿਲਾਖੀ ਜੀਵ ਉਹ ਇੱਥੇ ਕਰੀਬ ਦਸ ਤੋਂ ਸਾਢੇ ਦਸ ਵਜੇ ਕੇਸੀ ਇਸ਼ਨਾਨ ਕਰਕੇ ਜ਼ਰੂਰ ਪਹੁੰਚ ਜਾਣ, ਤਾਂ ਜੋ ਅ, ਆਮ ਜਿਹੜਾ ਇਸ ਵੇਲੇ ਮਾਹੌਲ ਬਣਿਆ ਹੋਇਆ ਹੈ ਕਿ ਨਸ਼ਿਆਂ ਦੀ ਮਾਰ, ਜਿਵੇਂ ਕਿ ਗੁਰੂ ਸ- ਅ, ਸਾਨੂੰ ਹਜ਼ਾਰ ਕੈਪਟਨ ਹਜ਼ਾਰਾ ਸਿੰਘ ਜੀ ਨੇ ਵੀ ਦੱਸਿਆ, ਹੋਰਾਂ ਨੇ ਵੀ ਦੱਸਿਆ, ਲੇਕਿਨ ਨਸ਼ਿਆਂ ਦੀ ਮਾਰ ਤਦ ਤੱਕ ਹੀ ਹੈ ਜਦ ਤੱਕ ਕਿ ਅਸੀਂ ਗੁਰੂ ਦੇ ਨਾਲ ਟੁੱਟੇ ਹੋਏ ਹਾਂ। ਜਦੋਂ ਅਸੀਂ ਗੁਰੂ ਦੇ ਨਾਲ ਜੁੜ ਗਏ ਤਾਂ ਫਿਰ ਨਸ਼ੇ ਕੀ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਘੱਲੂਘਾਰਾ ਵੀ ਹੋ ਜਾਵੇ ਤਾਂ ਉਹ ਸਿੱਖੀ ਦੀ ਜੜ ਤੱਕ ਨੂੰ ਹਿਲਾ ਨਹੀਂ ਸਕਦਾ। ਇਸੇ ਤਰ੍ਹਾਂ ਸ਼ਾਮ ਦੇ ਦੀਵਾਨ ਅੱਠ ਤਰੀਕ ਅੱਠ ਜੂਨ ਨੂੰ ਸ਼ਾਮ ਨੂੰ ਛੇ ਵਜੇ ਤੋਂ ਲੈ ਕਰਕੇ ਰਾਤ ਦੇ ਬਾਰਾਂ ਵਜੇ ਤੱਕ ਹੋਣਗੇ ਖੁੱਲੇ ਪੰਡਾਲ ਦੇ ਵਿੱਚ, ਅਤੇ ਗੁਰੂ ਸਾਹਿਬ ਦਾ ਲੰਗਰ ਜਿਹੜਾ ਹੈ ਉਹ ਅਟੁੱਟ ਵਰਤੇਗਾ। ਆਪ ਸਮੂਹ ਸੰਗਤ ਨੂੰ ਜੰਮੂ ਕਸ਼ਮੀਰ ਦੀ ਅਤੇ ਬਾਹਰ ਦੀ ਵੀ ਜਿਹੜੀ ਸੰਗਤ ਸੁਣ ਰਹੀ ਹੈ, ਉਹਨਾਂ ਨੂੰ ਵੀ ਜਿਹੜਾ ਹੈ ਇਹ ਸੁਨੇਹਾ ਜਿਹੜਾ ਹੈ ਇਹ ਪਿੰਡ ਦਿੰਦਾ ਹੈ ਕਿ ਤੁਸੀਂ ਵੀ ਜੇ ਇੱਥੇ ਪਹੁੰਚ ਸਕਦੇ ਹੋ ਤਾਂ ਠੀਕ ਹੈ, ਨਹੀਂ ਤਾਂ ਅਕਾਲ ਸਾਂਝ ਚੈਨਲ, ਆਪਸੀ ਸਾਂਝ ਟੀਵੀ ਅਤੇ ਅ, ਖਾਲਸਾ ਟੀਵੀ ਜਿਹੜਾ ਹੈ ਉਹਦੇ ਉੱਤੇ ਇਹ ਜਿਹੜਾ ਸਾਰਾ ਸਮਾਗਮ ਹੋਵੇਗਾ ਉਸ ਦਿਨ ਦਾ, ਇਹ ਲਾਈਵ ਟੈਲੀਕਾਸਟ ਹੋਵੇਗਾ। ਤੁਸੀਂ ਉਹਦੇ ਰਾਹੀਂ ਵੀ ਜਿਹੜਾ ਹੈ ਇਹ ਸਮਾਗਮ ਪੂਰਾ ਅ, ਸੁਣ ਸਕਦੇ ਹੋ, ਉਹਦੇ ਵਿੱਚ ਸ਼ਿਰਕਤ ਕਰ ਸਕਦੇ ਹੋ, ਸ਼ਮੂਲੀਅਤ ਕਰ ਸਕਦੇ ਹੋ। ਗੁਰੂ ਜਸ ਜਿਹੜਾ ਹੈ ਉਹ ਆਪਣੇ ਕੰਨ ਰਸ ਰਾਹੀਂ ਤੁਸੀਂ ਆਪਣੇ ਅੰਦਰ ਵਸਾ ਸਕਦੇ ਹੋ। ਦੇਖਦੇ ਰਹੋ, ਇਸੇ ਤਰ੍ਹਾਂ ਹੀ ਤੁਹਾਨੂੰ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਵਾਂਗੇ, ਇਸ ਤਰ੍ਹਾਂ ਦੇ ਸੁਨੇਹੇ ਤੁਹਾਡੇ ਸਾਹਮਣੇ ਰੱਖਦੇ ਰਹਾਂਗੇ। ਤਦ ਤੱਕ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।